ਓਏ ਤੁਹਾਡੀ ਭੈਣ ਨੂੰ, ਓਏ ਓਏ ਨਾ, ਓਏ ਨਾ, ਓਏ ਨਾ, ਚੰਨੀ ਆ ਮੈਂ, ਓਏ ਨਾ ਨਾ ਨਾ, ਓਏ ਨਾ ਭਰਾਵਾ, ਮੈਂ ਤਾਂ ਤੈਨੂੰ ਕੁਛ ਨਹੀਂ ਆਖਿਆ, ਓਏ ਨਾ, ਮੈਨੂੰ ਨਾ ਭੌਂਕ ਯਾਰ।
ਯਾਰ ਸਿਮਰੋ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਸੀ ਵੀ ਕੁੱਤਾ ਬੰਨ੍ਹ ਕੇ ਰੱਖ ਲੈ, ਹੈਂ? ਆਹ ਦੇਖ ਲੈ, ਫੜੂ ਲੱਤ ਚੰਨੀ ਦੀ।
ਕਿਧਰੇ ਨਹੀਂ ਲੱਤ ਫੜਦਾ ਚੰਨੀ, ਤਾਂ ਉਹੀ ਡਰੋਕਲਾ ਵਾਹ।
ਓਏ ਯਾਰ ਆ ਜਾ, ਲੰਘਿਆ ਚੰਨੀ ਕੁਛ ਨਹੀਂ ਕਹਿੰਦਾ।
ਓਏ ਨਾ ਬਾਈ ਨਾ, ਮੈਨੂੰ ਤਾਂ ਡਰ ਲੱਗਦਾ, ਮੇਰੀ ਲੱਤ ਨਾ ਪਾੜ ਦੇ ਕਿਤੇ, ਟੀਕੇ ਲਵਾਉਣ ਤੋਂ ਬਹੁਤ ਮੈਨੂੰ ਡਰ ਲੱਗਦਾ ਭਰਾਵਾ।
ਆਜੋ ਆਜੋ, ਕੁਛ ਨਹੀਂ ਕਹਿੰਦਾ, ਉਹੀ ਡਰੀ ਜਾਂਦੇ ਤੁਸੀਂ। ਕਿਵੇਂ ਤੜਕੀ ਤੜਕੇ ਕਿਵੇਂ ਆਏ ਸੀ ਤੁਸੀਂ, ਕੰਮ ਤੀ ਕੋਈ?
ਓ ਮੈਂ ਤਾਂ ਭਾਬੀ ਜੀ ਹੈਪੀ ਨਿਊ ਇਅਰ ਦੋ ਹਜ਼ਾਰ ਚੌਵੀ ਕਹਿਣ ਆਇਆ ਸੀ ਤੁਹਾਨੂੰ। ਆ ਮੇਰਾ ਇਹਨੇ ਚੰਗਾ ਰਾਹ ਰੋਕਿਆ, ਮੇਰਾ ਤਾਂ ਸਵਾਗਤ ਕਰਤਾ ਤੁਹਾਡੇ ਕੁੱਤੇ ਨੇ, ਬਾਊ ਬਾਊ ਕਰੀ ਜਾਂਦਾ।
ਓ ਯਾਰ ਤੂੰ ਖਾਲੀ ਹੱਥ ਆ ਗਿਆ ਏ ਤਾਂ ਭੌਂਕਦਾ, ਲੱਡੂ ਲੁੱਡੂ ਲੈ ਆਉਂਦਾ ਯਾਰ, ਨਵੇਂ ਸਾਲ ਦੀ ਵਧਾਈ ਦੇਣ ਆਇਆ ਸੀ, ਹੈਂ? ਲੱਡੂ ਲੁੱਡੂ ਲਿਆਉਂਦਾ, ਇਹਨੂੰ ਦੋ ਲੱਡੂ ਪਾਉਂਦਾ, ਇਹਨੇ ਨਾ ਭੌਂਕਣਾ ਸੀ ਤੈਨੂੰ, ਹੈਂ?
ਓ ਬਾਈ, ਓ ਬਾਈ, ਮੈਨੂੰ ਲੱਗਦਾ ਤੁਸੀਂ ਇਹਨੂੰ ਸਿਖਾਇਆ ਹੋਇਆਗਾ ਵੀ ਜਿਹੜਾ ਲੱਡੂ ਨਾ ਲਿਆਵੇ ਉਹਨੂੰ ਭੌਂਕਣਾ ਹੈਂ।